ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਐਚਐਫ ਗਾਂ ਦਿਖਾ ਰਹੇ ਹਾਂ ਜੋ ਕਿ ਵਿਕਾਊ ਹੈ ਜੀ। ਇਹ ਗਾਂ ਸੁਖਪ੍ਰੀਤ ਸਿੰਘ ਕੋਲ ਹੈ। ਬਾਈ ਦਾ ਪਿੰਡ ਹੈਗਾ ਟਹਿਣਾ, ਜ਼ਿਲ੍ਹਾ ਫਰੀਦਕੋਟ। ਛਿਆਸੀ ਨੌਂ ਨੌਂ ਜ਼ੀਰੋ ਸੱਠ ਦੋ ਪੰਜ ਪੰਜ ਬਾਈ ਦਾ ਕੰਟੈਕਟ ਨੰਬਰ ਹੈ ਤੇ ਇਹ ਗਾਂ ਵਿਕਾਊ ਹੈ ਜੀ। ਬਾਈ ਹੋਰਾਂ ਦਾ ਵਪਾਰ ਦਾ ਕੰਮ ਆ ਤੇ ਬਾਈ ਹੋਰਾਂ ਦੇ ਦੱਸਣ ਮੁਤਾਬਕ ਗਾਂ ਤੀਸਰਾ ਸੂਆ ਸੂਣੀ ਹੈ ਤੇ ਇਸ ਤੋਂ ਪਿਛਲੇ ਸੂਏ ਤੀਹ ਕਿਲੋ ਦਾ ਰਿਕਾਰਡ ਹੈ ਜੀ। ਇਸ ਵਾਰ ਵੀ ਆਸ ਆ ਤੀਹ ਕਿਲੋ ਪਲੱਸ ਦੁੱਧ ਦੇਊਗੀ। ਤੇ ਸੀਮਨ ਦੀ ਜੇ ਗੱਲ ਕਰੀਏ ਕਿਹੜਾ ਲੱਗਿਆ, ਇਹਦਾ ਬਾਈ ਨੇ ਕੋਈ ਰਿਕਾਰਡ ਨਹੀਂ ਰੱਖਿਆ, ਇਸੇ ਕਰਕੇ ਆਪਾਂ ਵੀਡੀਓ ਵਿੱਚ ਸੀਮਨ ਨਹੀਂ ਬੋਲਿਆ। ਜਿਹੜਾ ਆਪਾਂ ਆਪਣੇ ਫੀਲਡ ਵਾਲੇ ਪਸ਼ੂਆਂ ਦੀ ਵੀਡੀਓ ਪਾਉਣੇ ਹੁੰਨੇ ਆ, ਜੇ ਜਾਨਵਰ ਦਾ ਆਪਣੇ ਕੋਲੇ ਪ੍ਰੋਪਰ ਰਿਕਾਰਡ ਹੋਵੇ ਤਾਂ ਆਪਾਂ ਉਹ ਸੀਮਨ ਬੋਲ ਦਈਦਾ, ਫਲਾਨੇ ਸੀਮਨ ਦੀ ਹੈ, ਜਾਂ ਜਿਹੜਾ ਸੀਮਨ ਲੱਗਿਆ ਆਪਾਂ ਉਹ ਵੀ ਵੀਡੀਓ ਵਿੱਚ ਬੋਲ ਦਿੰਦੇ ਹੁੰਦੇ। ਇਸੇ ਕਰਕੇ ਬਾਈ ਹੋਰਾਂ ਕੋਲ ਇਸ ਦਾ ਕੋਈ ਰਿਕਾਰਡ ਨਹੀਂ ਸੀ ਤੇ ਆਪਾਂ ਸੀਮਨ ਦੀ ਡਿਟੇਲ ਬਣਦੀ ਨਹੀਂ ਦੱਸੀ। ਪਰ ਗਾਂ ਦੀ ਗੱਲ ਕਰੀਏ, ਗਾਂ ਬਹੁਤ ਹੀ ਸੋਹਣੇ ਥਣ ਹਵਾਨੇ ਦੀ ਆ। ਬਾਡੀ ਸਟਰਕਚਰ ਵੀ ਤੁਸੀਂ ਦੇਖ ਸਕਦੇ ਹੋ, ਪੈਰਾਂ ਪੂਰਾਂ ਦੀ ਪੂਰੀ ਮਜ਼ਬੂਤ ਹੈ। ਤੇ ਜੇ ਤੁਹਾਨੂੰ ਗਾਂ ਪਸੰਦ ਆਉਂਦੀ ਆ, ਆਪਾਂ ਕੰਟੈਕਟ ਨੰਬਰ ਦੇਤਾ, ਤੁਸੀਂ ਗਾਂ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਦਿੱਤੇ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ, ਵੀਡੀਓ ਵੀ ਮੰਗਵਾ ਸਕਦੇ ਹੋ। ਜੇ ਤੁਹਾਨੂੰ ਗਾਂ ਪਸੰਦ ਆਉਂਦੀ ਆ ਆਪਦੀ ਰੇਟ ਦੀ ਤੇ ਬਾਕੀ ਸਭ ਤਸੱਲੀ ਕਰਕੇ ਤੁਸੀਂ ਗਾਂ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਇੱਦਾਂ ਦੀ ਹੋਰ ਵੀਡੀਓ ਨਾਲ। ਧੰਨਵਾਦ।